12:56 ਹੋ ਗਏ ਆ ਤੇ ਅਸੀਂ ਚੱਲੇ ਆ ਇੱਕ ਖਾਸ ਮਿਸ਼ਨ ਤੇ। ਤੇ ਇਹ ਮਿਸ਼ਨ ਤੁਹਾਡੇ ਸਾਰਿਆਂ ਲਈ ਆ, ਠੀਕ ਆ। ਮਿਸ਼ਨ ਕਹਿ ਲਈਏ ਜਾਂ ਆਪਾਂ ਕਹਿ ਲਈਏ ਸਾਰਿਆਂ ਦੇ ਵਹਿਮ ਭਰਮ ਦੂਰ ਕਰਨੇ ਆ। ਉਹਦੇ ਲਈ ਚੱਲੇ ਆ ਅਸੀਂ ਸ਼ਮਸ਼ਾਨ ਘਾਟ, ਮੈਂ ਤੇ ਬੱਬੀ ਤੇ ਇੱਕ ਸਾਡਾ ਭਰਾ ਜੱਸਾ। ਤੇ ਚੱਲ ਬੱਬੀ। ਆਪਣੇ ਇੱਕ ਬੰਦੇ ਨੇ ਦੱਸਿਆ ਵੀ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਢਾਲਾ ਲਾਇਆ ਹੋਇਆ ਕਿਸੇ, ਤੇ ਆਪਾਂ ਆਜੋ ਦਿਖਾਉਣੇ ਆ ਤੁਹਾਨੂੰ, ਆਜੋ ਨਾਲ। ਹੁਣ ਆ ਸ਼ਮਸ਼ਾਨ ਘਾਟ ਦੇ ਵਿੱਚ ਆਪਾਂ, ਜਿਹਨੂੰ ਆਪਾਂ ਪਿੰਡਾਂ 'ਚ ਸਿਵੇ ਕਹਿ ਦਿੰਦੇ ਹਾਂ ਹਨਾ, ਤੇ ਇੱਕ ਪਿੰਡਾਂ ਵਾਲਿਆਂ ਦੀ ਆਦਤ ਹੁੰਦੀ ਆ ਵੀ ਢਾਲੇ ਲਾਉਣ ਦੀ ਹਨਾ, ਉਹ ਸ਼ਮਸ਼ਾਨ ਘਾਟ ਦੇ ਵਿੱਚ ਆ ਕੇ ਜਿਹੜੇ ਲਾ ਕੇ ਜਾਂਦੇ ਆ। ਤੇ ਅਸੀਂ ਇੱਥੇ ਲਈ ਆਏ ਆ। ਹੁਣ ਤੁਸੀਂ ਟਾਈਮ ਦੇਖ ਲਓ, ਰਾਤ ਦੇ 1 ਵਜੇ ਆ, ਰਾਤ ਦੇ 1 ਵਜੇ ਦਾ ਟਾਈਮ ਆ ਤੇ ਆਪਾਂ ਸਾਰਿਆਂ ਨੇ ਆਏ ਆ ਇੱਥੇ ਭਰਾ ਹਨਾ। ਹੁਣ ਆਹ ਦੇਖੋ ਬਈ, ਆਹ ਢਾਲਾ ਲਾਇਆ ਹੋਇਆ ਕਿਸੇ ਨੇ, ਠੀਕ ਹੈ ਜੀ। ਉੱਦਾਂ ਨਹੀਂ ਅਸੀਂ ਆਉਂਦੇ, ਚਲੋ ਜਦੋਂ ਡੱਬੇ ਦਾ ਹਾਂ।
ਇਹ ਤਾਂ ਕੁਝ ਕੀਤਾ ਯਾਰ ਹਨਾ, ਮੈਂ ਬੱਤੀ ਬੁੱਤੀ ਲਾ ਕੇ ਉੱਤੇ।
ਤੇ ਆਹ ਦਿਖਾ ਦੇ ਸਿਵੇ, ਦਿਖਾ ਦੇ ਜੈਸੇ ਸ਼ਮਸ਼ਾਨ ਘਾਟ ਦਿਖਾ ਦੇ ਵੀ ਸ਼ਮਸ਼ਾਨ ਘਾਟ ਦੇ ਵਿੱਚ ਇੱਥੇ ਪੱਟੀ ਦੇ ਵਿੱਚ। ਤੇ ਪੂਰਾ ਤਗੜਾ ਕੰਮ ਕੀਤਾ ਇਹਦਾ, ਚੌਲ ਚੂਲ ਰੱਖੇ ਆ ਪੂਰੇ, ਠੀਕ ਆ। ਆ ਬਈ ਤੁਹਾਡੇ ਜਿਹੜੇ ਵਹਿਮ ਭਰਮ ਹੁੰਦੇ ਆ, ਜਿਹੜੇ ਤੁਸੀਂ ਕਹਿ ਦਿੰਦੇ ਹੋ ਵੀ ਸੰਧੂਰ ਆ ਉੱਥੇ, ਇਹ ਆ ਇਹ ਆ, ਵੀ ਆਪਾਂ ਖੋਲਣੇ ਨਹੀਂ ਹੈਗੇ।
ਖੋਲ ਤਾਂ ਇਹਨੂੰ,
ਵਾਹ, ਕੰਮ ਹੀ ਸੌਖਾ ਸੀਗਾ ਤਾਂ। ਉਹ ਰੱਬ ਕਰਕੇ ਕਿਤੇ ਬਰਫੀ ਹੋਵੇ ਵਿੱਚ ਸਿਰੇ ਹੀ ਲੱਗ ਜੇ, ਕਿਉਂ ਬੱਬੀ?
ਖੋਲ ਤਾਂ ਵੀ ਕੀ ਹੈ ਵਿੱਚ।
ਚਲੋ ਬਈ ਆਪਾਂ ਬੰਦ ਓਏ ਨਾ
ਖੋਲ ਕੇ ਵੀ ਨਹੀਂ ਗਿਆ ਅਗਲਾ। ਮਿਹਨਤੀ ਮਾਰਿਆ ਇਹਨਾਂ ਨੇ, ਭੱਜ ਗਿਆ ਨਾ।
ਬੱਬੀ ਜਾਂ ਤਾਂ ਬਹਿ ਜਾ ਤੂੰ
ਭੱਜਿਆ ਆਣਾ ਬੰਦਾ ਇੱਥੇ।
ਹੈ ਨਹੀਂ, ਉੱਧਰ ਜਾਵਾਂਗੇ।
ਉੱਥੇ ਲੜੀ ਪੌੜੀ ਤੇ ਬਹਿ ਜਾ ਤੂੰ।
ਹੁਣ ਕੀ ਆ, ਬੰਦਾ ਇੱਥੋਂ ਭੱਜਿਆ ਬਈ, ਡਰਦਾ ਗਿਆ ਹੋਣਾ ਵਿਚਾਰਾ। ਲੈ ਬਈ
ਉਹ ਲੱਡੂ ਆ।
ਲੱਡੂ ਆ ਯਾਰ, ਇੰਨੀ ਇੰਨੀ ਮਿਹਨਤ ਵੀ ਕੀਤੀ ਤੇ ਆਏ ਵੀ ਇੱਥੇ।
ਚੱਲ ਆਓ ਅੱਗੇ
ਲੈ ਬਈ ਹੁਣ ਆਹ ਦੇਖ ਲਓ ਤੁਸੀਂ ਸਾਰੇ ਜਣੇ ਸ਼ਮਸ਼ਾਨ ਘਾਟ ਦੇ ਵਿੱਚ ਖੜੇ ਆ, ਠੀਕ ਹੈ। ਤੇ ਅਸੀਂ ਚੱਲੇ ਆ ਹੁਣ ਕਿਸੇ ਸੋਹਣੀ ਜਿਹੀ ਥਾਂ ਤੇ ਬੈਠ ਕੇ ਜਿੱਥੇ ਖਾ ਸਕੀਏ।
ਚੱਲੇ ਹੋ ਤੇ ਹੁਣ ਬਹਿ ਕੇ
ਮੈਂ ਆਜੋ ਵੀਰਾਂ, ਮੂੰਹ ਮਿੱਠਾ ਕਰਾਉਣੇ ਆਜੋ ਤੁਹਾਡੇ ਸਾਰਿਆਂ ਦਾ।
ਇਹ ਚੱਲ ਬਹਿਣਾ ਵੀ ਔਖਾ।
ਉਹ ਨਾਮ ਨਾ ਪੜਾ ਦਿਓ ਆਪਣੇ ਪਿੰਡ ਵਾਲਿਆਂ ਦੇ, ਆਪਾਂ ਨੂੰ ਗਾਲਾਂ ਕੱਢਣ ਬਹੁਤ ਮੁੜ ਕੇ। ਭਾਈ ਆਹ ਤਾਂ ਖੁੰਗ ਜੀ ਲੱਗੀ ਵੀ ਪਈ ਆ, ਕਿਸੇ ਨੇ ਖਾਧਾ ਖੁੱਦਾ ਤਾਂ ਨਹੀਂ। ਸਵਾਦ ਹੋਇਆ। ਇਹ ਮੈਨੂੰ ਲੱਗਦਾ 9 ਵਜੇ ਲਾਇਆ ਕਿਸੇ ਨੇ, ਬਾਹਲਾ ਟਾਈਮ ਨਹੀਂ ਹੋਇਆ। ਸਵਾਦ ਹੈਗਾ, ਇੰਨੇ ਨਾ ਖਾਧੇ ਹੋਣੇ। ਘਰੇ ਆਏ ਆ ਘਰਦੇ ਕੱਢਣਗੇ ਗਾਲਾਂ ਜਦੋਂ ਵੀਡੀਓ ਵੇਖ ਲਈ। ਲੈ ਬਈ ਚੱਕ ਲਿਓ ਇੱਕ।
ਚਲੋ ਚੱਲੀਏ। ਕੋਈ ਨਹੀਂ, ਲੈ ਬਈ ਯਾਰ।
ਹੱਥ ਨਹੀਂ ਵਿਹਲਾ ਖੜਦਾ।
ਚੱਲ ਕੋਈ ਨਹੀਂ, ਬਾਅਦ ਚ ਖਾ ਲਈ। ਮੈਂ ਖਾ ਲਿਆ।
ਇਹ ਦੇਖੋ, ਜਿਹੜਾ ਤੁਹਾਡੇ ਅੰਦਰ ਵਹਿਮ ਹੁੰਦਾ, ਡਰ ਹੁੰਦਾ, ਉਹਦੇ ਉਹੀ ਹੁੰਦਾ ਸਾਰਾ ਕੁਝ। ਜਦੋਂ ਤੁਸੀਂ ਡਰ ਨੂੰ ਕੱਢ ਦਿੰਦੇ ਹੋ, ਫਿਰ ਕੋਈ ਸਿਵੇ ਹੋਣ, ਕੋਈ ਸ਼ਮਸ਼ਾਨ ਘਾਟ ਹੋਵੇ, ਕੋਈ ਕਬਰਿਸਤਾਨ ਹੋਵੇ, ਕੁਛ ਚੀਜ਼ ਜਿਹੜੀ ਅਸਿਸਟ ਨਹੀਂ ਕਰਦੀ ਇੱਥੇ, ਤੁਹਾਡੇ ਸਾਹਮਣੇ ਸਾਰਾ ਕੁਝ ਹੈਗਾ ਆ। ਤੇ ਸਾਰੇ ਜਾਣੇ ਪਹਿਲਾਂ ਤਾਂ ਡਰ ਨੂੰ ਕੱਢ ਦਿਓ ਆਪਦੇ ਅੰਦਰੋਂ, ਬਾਕੀ ਕੋਈ ਚੱਕਰ ਨਹੀਂ ਹੈ।
ਲੈ ਹੋਰ।
ਚਲੀਏ ਚਲੋ। ਚੋਬਰ ਨੇ ਡੱਬਾ ਕਰਤਾ ਵਿਹਲਾ, ਰਹਿ ਗਏ 4-5 ਲੱਡੂ।
ਪੰਜ ਰਹਿ ਗਏ।
ਠੀਕ ਆ, ਕਿਵੇਂ ਲੱਗਿਆ?
ਸਵਾਦ ਤਾਂ ਬਹੁਤ ਸੀ।
ਠੀਕ ਆ, ਸੁਭਾਅ।
ਯਾਰ ਲੋਕ ਬੁੱਧੂ ਹੀ ਹੁੰਦੇ ਆ ਹਨਾ, ਜਿਹੜੇ ਢਾ ਲੈਂਦੇ ਨੇ, ਪੈ ਲੈਂਦੇ, ਜਵਾਕਾਂ ਨੂੰ ਖਵਾ ਪਿਆ ਦੋ ਯਾਰ ਘਰੇ ਕੋਈ ਫਲ ਫਰੂਟ, ਆਹੀ ਲੱਡੂਆਂ ਡੱਬਾ ਘਰੇ ਲੈ ਜਾਂਦਾ, ਨਾਲੇ ਖੁਸ਼ ਹੋ ਜਾਂਦੇ ਸਾਰੇ।
ਹਾਂ, ਘੱਟੋ ਘੱਟ 100-150 ਇਹਦੇ ਤੇ ਲਾਇਆ ਹੋਊ ਅਗਲੇ ਨੇ, ਤੇ ਇਹੀ ਜਵਾਕਾਂ ਨੂੰ ਫਲ ਫਰੂਟ ਖਵਾ ਦੇ ਹਨਾ।
ਉਹੀ ਤਾਂ ਗੱਲ ਆ ਯਾਰ, ਇਹਦਾ ਕੌਣ ਸਮਝਾਵੇ ਹੁਣ ਕੀ ਹੋ ਜਾਊਗਾ ਇਹਦੇ ਨਾਲ ਹੈ।
ਹਾਂ, ਆਹੀ ਤਾਂ ਗੱਲ, ਉਹੀ ਤਾਂ ਗੱਲ ਆ।